ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ ਦੋ ਤਿਹਾਈ ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ ਦੋ ਤਿਹਾਈ ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ।
ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ।
ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ।
ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ।
ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਫੇਰੀਆਂ 2025 ਦੇ ਅੰਤ ਤੱਕ ਚੱਲਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਅੱਜ ਪਹਿਲੀ ਇਲੈਕਟ੍ਰਿਕ ਫੇਰੀ ਨੂੰ ਪਾਣੀ ਦੇ ਵਿੱਚ ਉਤਾਰਿਆ ਹੈ। ਸਵੇਰੇ ਮੈਕਮੋਨਲ ਐਂਡ ਵਿੰਗ ਸ਼ਿਪਯਾਰਡ ਫੈਕਟਰੀ ਦੇ ਫਰਸ਼ ਤੋਂ ਫੇਰੀ ਨੂੰ ਮਾਊਂਟ ਵੈਲਿੰਗਟਨ ਵਿੱਚ ਨੇੜਲੇ ਤਮਾਕੀ ਨਦੀ ਵਿੱਚ ਲਿਆਉਣ ਦੀ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਈਵੀ ਮੈਰੀਟਾਈਮ ਦੇ ਸੀਈਓ ਮਾਈਕਲ ਈਗਲਨ ਨੇ ਦੱਸਿਆ ਹੈ ਕਿ ਅਗਲੇ ਕੁਝ ਹਫ਼ਤਿਆਂ ਦੌਰਾਨ ਇਲੈਕਟ੍ਰਿਕ ਫੇਰੀ ਉੱਤੇ ਵੱਖ-ਵੱਖ ਤਕਨੀਕੀ ਜਾਂਚਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਹੈ ਕਿ ਇਹ ਫੇਰੀ ਹਾਈਲੀ ਆਟੋਮੇਟਿਡ ਹਨ ਅਤੇ ਆਪਰੇਸ਼ਨ ਸਿਸਟਮ ਦੀ ਜਾਂਚ ਤੋਂ ਬਾਅਦ ਇਹ ਆਕਲੈਂਡ ਟਰਾਂਸਪੋਰਟ ਦੇ ਹਵਾਲੇ ਕੀਤੀਆਂ ਜਾਣਗੀਆਂ। ਏਟੀ ਦੇ ਫੈਰੀ ਪ੍ਰੋਗਰਾਮ ਡਾਇਰੈਕਟਰ ਨੇਥਨ ਕੈਮੋਕ ਨੇ ਦੱਸਿਆ ਹੈ ਕਿ ਇਲੈਕਟ੍ਰਿਕ ਫੇਰੀਆਂ ਹਾਫ ਮੂਨ ਬੇ ਤੋਂ ਡਾਊਨਟਾਊਨ ਆਕਲੈਂਡ ਦੇ ਰੂਟ ਤੇ ਚੱਲਣਗੀਆਂ, ਹਾਲਾਂਕਿ ਕਦੇ-ਕਦੇ ਡੈਵਨਪੋਰਟ ਅਤੇ ਹੌਬਸਨਵਿਲ ਪੁਆਇੰਟ ਵੱਲ ਵੀ ਇਹ ਰਵਾਨਾ ਕੀਤੀਆਂ ਜਾਣਗੀਆਂ। ਫੇਰੀਆਂ 30 ਤੋਂ 45 ਮਿੰਟ ਦੀ ਮਿਡ ਹਾਰਬਰ ਯਾਤਰਾ ਲਈ ਤਿਆਰ ਕੀਤੀਆਂ ਗਈਆਂ ਹਨ। ਇੱਕ ਫੇਰੀ ਦੀ ਲਾਗਤ ਲਗਭਗ 20 ਮਿਲੀਅਨ ਨਿਊਜ਼ੀਲੈਂਡ ਡਾਲਰ ਹੈ। ਨਿਊਜ਼ੀਲੈਂਡ ਸਰਕਾਰ ਨੇ ਇਸ ਪ੍ਰੋਜੈਕਟ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜੋ ਕੁੱਲ ਲਾਗਤ ਦਾ 2/3 ਹੈ। ਬਾਕੀ ਐਨਜ਼ੈਡਟੀਏ ਅਤੇ ਆਕਲੈਂਡ ਕੌਂਸਲ ਵੱਲੋਂ ਯੋਗਦਾਨ ਪਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫੇਰੀਆਂ ਦੀ ਉਮਰ 30 ਸਾਲ ਤੋਂ ਵੱਧ ਹੋਣ ਦੀ ਸੰਭਾਵਨਾ ਹੈ। ਆਕਲੈਂਡ ਟਰਾਂਸਪੋਰਟ ਨੇ ਕਿਹਾ ਹੈ ਕਿ ਬੈਟਰੀਆਂ ਦੀ ਉਮਰ ਲਗਭਗ 10 ਸਾਲ ਦੀ ਹੋਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਹੀ ਇਹਨਾਂ ਨੂੰ ਬਦਲਣ ਦੀ ਲੋੜ ਵੀ ਪਵੇਗੀ। ਆਕਲੈਂਡ ਟਰਾਂਸਪੋਰਟ ਦੇ ਅਧਿਕਾਰੀ